ਅੱਜ ਹੀ ਅਸੀਂ ਅਲੈਗਜ਼ੈਂਡਰਾ ਸਕੂਲ 'ਚ ਆਏ ਸੀਗੇ। ਜਿਸ ਤਰ੍ਹਾਂ ਕਿ ਅਸੀਂ ਸਕੂਲਾਂ ਵਿੱਚ ਸੈਮੀਨਾਰ ਲਗਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜੇ ਅੰਡਰ ਏਜ ਬੱਚੇ ਨੇ 18 ਸਾਲ ਤੋਂ ਘੱਟ ਵਾਲੇ, ਉਹਨਾਂ ਦੇ ਪੇਰੈਂਟਸ ਦੇ ਖਿਲਾਫ ਕਾਰਵਾਈ ਹੋ ਸਕਦੀ ਜੇ ਉਹ ਕੋਈ ਵੀ ਬਾਈਕ ਚਲਾਉਂਦੇ ਪਾਏ ਗਏ। ਸੋ ਅੱਜ ਅਸੀਂ ਅਲੈਗਜ਼ੈਂਡਰਾ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਮੈਮ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੇ ਸਾਡਾ ਪੇਰੈਂਟਸ ਨਾਲ ਮੀਟਿੰਗ ਕਰਵਾ ਕੇ ਇਹ ਜਿਹੜੀ ਸੋਲੂਸ਼ਨ ਹੈ, ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਇਹਨੂੰ ਜਿਹੜਾ ਅਸੀਂ ਲੋਕਾਂ ਨਾਲ ਗੱਲ ਕੀਤੀ ਆ, ਪੇਰੈਂਟਸ ਨਾਲ ਕੀਤੀ ਆ, ਸਟੂਡੈਂਟ ਨਾਲ ਕੀਤੀ ਆ ਔਰ ਖਾਸ ਕਰਕੇ ਜਿਹੜੇ ਆਪਣੇ ਸਕੂਲ ਪ੍ਰਬੰਧਕ ਨੇ, ਉਹਨਾਂ ਨਾਲ ਗੱਲ ਕਰਕੇ ਸਾਨੂੰ ਪਤਾ ਲੱਗਿਆ ਕਿ ਅੱਜ ਇਸ ਮੁਹਿੰਮ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ। ਔਰ ਕਿਤੇ ਨਾ ਕਿਤੇ ਜਿਹੜੇ ਪੇਰੈਂਟਸ ਸੀ, ਉਹ ਮਜਬੂਰ ਸੀਗੇ ਕਿ ਅਸੀਂ ਬੱਚਿਆਂ ਨੂੰ ਵੀ ਅਸੀਂ ਉਹਨਾਂ ਅੱਗੇ ਝੁਕਦੇ ਪਏ ਆ, ਉਹ ਜਾਣਗੇ ਕਿਸ ਤਰ੍ਹਾਂ। ਲੇਕਿਨ ਅੱਜ ਇਸ ਮੁਹਿੰਮ ਵਿੱਚ ਆ ਕੇ ਉਹਨਾਂ ਕਿਤੇ ਨਾ ਕਿਤੇ ਸਾਡਾ ਸਾਥ ਦਿੱਤਾ। ਔਰ ਸਕੂਲ ਪ੍ਰਬੰਧਕ ਜਿਹੜੇ ਜਿਨ੍ਹਾਂ ਨੂੰ ਚਿੰਤਾ ਸੀ ਕਿ ਸਾਡੇ ਸਕੂਲ ਦੇ ਵਿੱਚ ਕੋਈ ਐਕਸੀਡੈਂਟ ਨਾ ਹੋ ਜੇ, ਕਿਸੇ ਬੱਚੇ ਦਾ ਕੋਈ ਬਾਈਕ ਜਿਹੜਾ ਉਹ ਸਟੰਟ ਕਰਦੇ ਹੋਇਆ ਕਿਤੇ ਕੋਈ ਸੱਟ ਨਾ ਲੱਗ ਜੇ, ਤੇ ਉਹਨਾਂ ਨੂੰ ਚਿੰਤਾ ਸੀਗੀ। ਚਿੰਤਾਵਾਂ ਜਿਹੜੀਆਂ ਉਹ ਪੇਰੈਂਟਸ ਨੂੰ ਵੀ ਹੈਗੀਆਂ ਸੀ, ਕਿਤੇ ਨਾ ਕਿਤੇ ਉਹ ਚਿੰਤਾਵਾਂ ਦੂਰ ਹੋਣ ਦੀ ਕੋਸ਼ਿਸ਼ ਹੈ ਤੇ ਉਹਨਾਂ ਦੇ ਜਿਹੜੇ ਹਿਰਦੇ ਸੀ ਵਲੂੰਧਰੇ ਹੋਏ ਸੀ, ਉਹਨਾਂ ਤੇ ਕਿਤੇ ਕਿਤੇ ਮਲ੍ਹਮ ਜਿਹੜੀ ਉਹ ਲੱਗਦੀ ਨਜ਼ਰ ਆ ਰਹੀ।
ਸਰ, ਬੱਚਿਆਂ ਤੇ ਪੇਰੈਂਟਸ ਦਾ ਕਿੰਨਾ ਕੁ ਸਹਿਯੋਗ ਮਿਲਿਆ?
ਬਹੁਤ ਸਾਰਾ ਜੀ। ਜਿਸ ਤਰ੍ਹਾਂ ਅੱਜ ਅਸੀਂ ਇੱਥੇ ਆਏ ਹਾਂ, ਪੇਰੈਂਟਸ ਦਾ ਖਾਸ ਕਰਕੇ ਬਹੁਤ ਸਹਿਯੋਗ ਮਿਲਿਆ, ਜਿਹਦੀ ਬਦੌਲਤ ਸਾਨੂੰ ਇਹ ਲੱਗਦਾ ਸੀ ਕਿ ਕਿਤੇ ਨਾ ਕਿਤੇ ਪੇਰੈਂਟਸ ਦਾ ਰੋਲ ਹੈਗਾ, ਲੇਕਿਨ ਪੇਰੈਂਟਸ ਚਾਹੁੰਦੇ ਆ ਕਿ ਉਹ ਦੂਸਰਾ ਬੱਚਾ ਹਟ ਜਾਏ ਤੇ ਅਸੀਂ ਵੀ ਹਟ ਜਾਈਏ। ਜਿਹੜਾ ਕੱਲ੍ਹ 1 ਜੁਲਾਈ, ਆਪਣੇ 1 ਅਗਸਤ ਚੜ੍ਹਨਾ, ਇਹਦੇ ਵਿੱਚ ਦੇਖਿਓ ਕਿ ਜਦੋਂ ਵੀ ਇਹ ਕਾਨੂੰਨ ਲਾਗੂ ਹੋਣਾ ਤੇ ਮੇਰਾ ਖਿਆਲ ਹੈ ਕਿ 70-80% ਵੈਸੇ ਹੀ ਬੱਚਿਆਂ ਨੇ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦੇਣਾ, ਪ੍ਰਸ਼ਾਸਨ ਦਾ ਵੀ ਸਾਥ ਦੇਣਾ। ਔਰ ਜਿੰਨਾ ਅਵੇਅਰਨੈਸ ਜਿਹੜੀ ਆ ਉਹ ਸਾਡੇ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚ ਗਈ ਆ ਔਰ ਲੋਕਾਂ ਨੂੰ ਅਵੇਅਰ ਕੀਤਾ ਗਿਆ, ਮੇਰਾ ਕਿਤੇ ਨਾ ਕਿਤੇ ਲੱਗਦਾ ਕਿ ਇਸ ਮੁਹਿੰਮ ਨੂੰ ਬਹੁਤ ਵੱਡਾ ਇੱਕ ਹੁਲਾਰਾ ਮਿਲੇਗਾ ਜੀ।
ਸਰ, ਕਾਨੂੰਨ ਨਾ ਆਪਣੀ ਡਿਟੇਲ ਵਿੱਚ ਦੱਸ ਦਿਓ, ਕਿਹੜੇ ਬੱਚੇ ਕਿੰਨੀ ਏਜ ਤੱਕ ਮੋਟਰਸਾਈਕਲ ਚਲਾ ਸਕਦੇ ਨੇ, ਕਿਹੜੇ ਨਹੀਂ ਚਲਾ ਸਕਦੇ, ਕਿੰਨਾ ਦੇ ਮਾਪਿਆਂ ਤੇ ਕਾਰਵਾਈ ਹੋ ਸਕਦੀ ਹੈ?
ਇਹ ਵੇਖੋ ਜੀ, ਜਿਹੜੇ ਬੱਚੇ 18 ਸਾਲ ਤੋਂ ਘੱਟ ਨੇ, ਉਹ ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਨੇ ਤੇ ਉਹਨਾਂ ਕੋਲ ਲਾਇਸੈਂਸ ਨਹੀਂ ਹੈਗਾ, ਤੇ ਉਹ ਬੱਚੇ ਜਿਹੜੇ ਆ ਉਹਨਾਂ ਦੇ ਪੇਰੈਂਟਸ ਦੇ ਖਿਲਾਫ 25,000 ਰੁਪਏ ਜੁਰਮਾਨਾ ਤੇ 3 ਸਾਲ ਦੀ ਕੈਦ ਪੇਰੈਂਟਸ ਨੂੰ ਹੋ ਸਕਦੀ ਹੈ। ਇਹਦੇ ਵਿੱਚ ਇੱਕ ਹੋਰ ਚੀਜ਼ ਹੈ ਕਾਨੂੰਨ ਦੇ ਨਾਲ ਨਾਲ ਕਿ ਜਿਹੜਾ ਬੱਚਾ ਜੇ ਉਹ ਇਸ ਕਾਨੂੰਨ ਦੇ ਉਲੰਘਣਾ ਕਰਦਾ ਪਾਇਆ ਗਿਆ ਤੇ ਉਹਦਾ 7 ਸਾਲ ਜਿਹੜਾ ਉਹ ਡਰਾਈਵਿੰਗ ਲਾਇਸੈਂਸ ਨਹੀਂ ਬਣੇਗਾ, ਤੇ ਜਿਹੜੇ ਵਹੀਕਲ ਤੇ ਉਹ ਉਲੰਘਣਾ ਕਰਦਾ ਪਾਇਆ ਗਿਆ, ਉਸ ਵਹੀਕਲ ਦੀ ਆਰਸੀ 1 ਸਾਲ ਵਾਸਤੇ ਸਸਪੈਂਡ ਕੀਤੀ ਜਾਏਗੀ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੈਗੀਆਂ ਨੇ, ਜਿਸ ਤਰ੍ਹਾਂ ਜਿਹੜਾ ਬੱਚਾ ਲਰਨਿੰਗ ਲਾਇਸੈਂਸ ਆ, 16 ਸਾਲ ਦਾ ਬੱਚਾ ਵਾ, ਉਹਨੇ ਲਰਨਿੰਗ ਲਾਇਸੈਂਸ ਬਣਾਇਆ ਵਾ ਤੇ ਉਹ 50 ਸੀਸੀ ਤੱਕ ਹੀ ਉਹ ਕੋਈ ਬਾਈਕ ਜਾਂ ਕੋਈ ਗੱਡੀ ਚਲਾ ਸਕਦਾ ਵਾ, ਕਾਰ ਚਲਾ ਸਕਦਾ। ਲੇਕਿਨ 50 ਸੀਸੀ ਆਪਾਂ ਇਹ ਮਨਾਂ ਵਿੱਚ ਲੋਕਾਂ ਵਿੱਚ ਇਹ ਹੈਗੀ ਹੈ ਕਿ ਐਕਟਿਵਾ ਜਿਹੜੀ ਆ ਉਹ ਅਸੀਂ ਚਲਾ ਸਕਦੇ ਹਾਂ, ਇਹ ਆਟੋ ਗੇਅਰ ਆ। ਐਕਟਿਵਾ ਜਿਹੜੀ ਆ ਇਹ 110 ਸੀਸੀ ਹੈਗੀ ਆ। ਮੈਂ ਤੁਹਾਨੂੰ ਬਾਰ-ਬਾਰ ਇਹ ਰਿਪੀਟ ਕਰ ਰਿਹਾ ਕਿ ਬਹੁਤ ਸਾਰੀਆਂ ਕਨਫਿਊਜ਼ਨਾਂ ਜਿਹੜੀਆਂ ਸਾਨੂੰ ਬਾਰ-ਬਾਰ ਫੋਨ ਆਉਂਦੇ ਆ, ਇਹੀ ਆਉਂਦੀਆਂ ਕਿ ਐਕਟਿਵਾ ਜਿਹੜੀ ਆ ਇਹ ਗੇਅਰ ਤੋਂ ਬਗੈਰ ਹੈ ਤੇ ਇਹ ਚਲਾ ਸਕਦੇ ਆ। ਗੇਅਰ ਇਹ 110 ਸੀਸੀ ਆ, ਸਿਰਫ 50 ਸੀਸੀ ਤੱਕ ਹੀ ਆਪਾਂ ਐਕਟਿਵਾ ਜਾਂ ਸਕੂਟਰ ਚਲਾ ਸਕਦੇ ਹਾਂ।
आज हमारे यहाँ mister Daljit, traffic incharge Amritsar आए हुए हैं और हमने पेरेंट्स और बच्चे, सीनियर बच्चे और पेरेंट्स को बुलाया है। पेरेंट्स काफ़ी नंबर में आए हैं और बच्चे भी 8th, 9th, 10th के बच्चे यहाँ, 8th, 9th, 11th, 12th के बच्चे यहाँ पर हैं।
तो इनको उन्होंने अवेयर कराया कि वो नया कानून क्या है और हम इसको कैसे फॉलो करें और अगर कोई मिस हैपनिंग होती है तो पेरेंट रिस्पॉन्सिबल होंगे if licence नहीं है और बच्चा रैशली ड्राइव कर रहा है। सेकेंडली, उन्होंने ये भी बताया कि if we help somebody, कोई हर्ट हो गया है, किसी का एक्सीडेंट हो गया, उसको हेल्प करते हैं तो हमको उसके लिए सम्मानित किया जाता है। तो ये बच्चों के लिए ये एक बहुत बड़ी इनिशिएटिव ट्रैफिक डिपार्टमेंट ने लिया है।
का कितना सहयोग मिला?
पेरेंट्स काफ़ी आए हैं, उन्होंने इस बात को नोट किया है कि ये नया कानून उनके बच्चों की सेफ्टी के लिए बहुत इम्पोर्टेंट है, तो वो भी कोऑपरेट करेंगे और हम उनके साथ कोऑपरेट करेंगे। और उन्होंने प्रॉमिस किया है कि बच्चों को ओवर स्पीड के लिए मना करेंगे और लाइसेंस के बिना नहीं स्कूल भेजेंगे।
टीचर एक गॉड के बराबर होता है, बाकी बच्चों को क्या कहना चाहते हैं?
ये बच्चे हमारे हैं और इनको हम अपने बच्चों की तरह से रखते हैं। इनकी सेफ्टी, इनका एजुकेशन, इनकी सोसाइटी में ये कैसा बिहेव करें, ये हमारी रिस्पॉन्सिबिलिटी है, तो हम उसको उसी तरह से गाइड करते हैं। हमारे स्कूल का मोटो है "By love serve one another", तो ये हम अपने बच्चों को सिखाते हैं कि प्यार के साथ सबके, पूरी सोसाइटी को सर्व करना है।
I'm Jaspreet and I would like to say about the interview that it's important to follow the traffic rules, as in order to stay safe we should follow it because it's only for our safety. And I really enjoyed today's Diljit sir's seminar because if we drive over 18, if we drive under the age of 18, a person will only show off that I can drive at that specific speed. But if we are over 18, we have that level of maturity that we will not overspeed and it will only save us. So I think that it's a great rule to be followed by the students, and the students who are coming on the bikes or Activas, etc. I would like to tell them that you should only come with your parents or bus or any vehicle, but with some guidance.